ਤਤ ਵਿਚਾਰ ਕਹੇ ਜਨ ਸਾਚਾ, ਜਨਮ ਮਰੇ ਸੋ ਕਾਚੋ ਕਾਚਾ।
ਤਤ ਵਿਚਾਰ ਕਹੈ ਜਨ ਸਾਚਾ। ਇਹ ਤੋਂ ਬਾਅਦ ਫਿਰ ਕੀ ਹੈ? ਜਨ ਸਾਚਾ ਹੋ ਗਿਆ। ਹੁਣ ਤਤ ਵਿਚਾਰ ਦੀ ਗੱਲ ਹੁਣ ਕਹਿ ਸਕਦਾ, ਉਹ ਤੋਂ ਪਹਿਲਾਂ ਨਹੀਂ ਕਹਿ ਸਕਦਾ।
ਜਾਂ ਫਾਂਸੀ ਕੱਟੀ ਗਲੇ ਦਾ।
ਇੱਥੇ ਆ ਕੇ ਤਤ ਵਿਚਾਰ ਦੀ ਗੱਲ ਕਹਿ ਸਕਦਾ, ਉਹ ਤੋਂ ਪਹਿਲਾਂ ਤਤ ਵਿਚਾਰ ਦੀ ਗੱਲ ਹੀ ਨਹੀਂ ਕਹਿ ਸਕਦਾ। ਕਿ ਜਦੋਂ ਭੈ ਮੁਕਤ ਹੋ ਕੇ ਵੀ ਕਹਿ ਸਕਦਾ ਤਤ ਦੀ ਗੱਲ, ਜਿੰਨਾ ਚਿਰ ਭੈ ਤਾਂ ਸੱਚ ਨਹੀਂ ਬੋਲ ਸਕਦਾ। ਤਾਂ ਹੀ ਪਹਿਲਾਂ ਮਰਨ ਕਬੂਲ। ਜਿਹੜੇ ਕਹਿੰਦੇ ਮਰਨ ਨਹੀਂ ਕਬੂਲਦੇ, ਉਹ ਕਹਿੰਦੇ ਸਾਡੇ ਰਾਹ ਨਾ ਪਿਓ। ਹਾਂਜੀ।
ਤਤ ਵਿਚਾਰ ਕਹੇ ਜਨ ਸਾਚਾ,
ਤਤ ਵਿਚਾਰ ਕਹੇ ਜਨ ਸਾਚਾ, ਇਹ ਸਾਚਾ ਜਨ, ਕਿਉਂਕਿ ਸਾਚਾ ਕਿਉਂ ਹੈ?
ਜਨਮ ਮਰੇ ਸੋ ਕਾਚੋ ਕਾਚਾ।
ਅਵਿਨਾਸ਼ੀ ਹੈ ਨਾ, ਸੱਚ ਅਵਿਨਾਸ਼ੀ ਹੈ। ਮਰਨ ਤੇ ਉੱਪਰ ਚਲਾ ਗਿਆ, ਮਾਇਆ ਤੋਂ ਉੱਪਰ ਉੱਠ ਗਿਆ। ਤਤ ਵਿਚਾਰ ਦੀ ਗੱਲ ਹੁਣ ਕਹਿ ਸਕਦਾ, ਉਹ ਤੋਂ ਪਹਿਲਾਂ ਕਹਿ ਨਹੀਂ ਸਕਦਾ ਕੋਈ।
ਕਹੇ ਜਨ ਸਾਚਾ,
ਤਤ ਵਿਚਾਰ ਕਹੇ ਜਨ
ਸਾਚਾ
ਸਾਚਾ।
ਜਨਮ ਮਰੇ ਸੋ, ਜਿਹੜਾ ਜਨਮ ਕੇ ਮਰਨ ਵਾਲਾ, ਜਨਮ ਮਰਨ ਚਾਹੇ ਉਹ ਤਾਂ ਕਾਚੋ ਕੱਚ ਹੈ।
ਕਾਚੋ ਕਾਚਾ।
ਜਨਮ ਮਰਨ ਵਾਲਿਆਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ, ਸਾਡੇ ਤਾਂ ਗੁਰੂਆਂ ਦੀ ਮਨਾਉਣ ਲੱਗ ਗਏ, ਇਹਨਾਂ ਦੀ ਮੱਤ ਮਾਰੀ ਹੋਈ ਹੈ। ਗੁਰੂਆਂ ਨੇ ਮਨਾਈਆਂ ਨਹੀਂ, ਮਨਾਉਣ ਲੱਗ ਗਏ, ਕਿਉਂ ਕੱਚੇ ਨੇ ਨਾ ਇਹ,
ਕਾਚੋ ਕਾਚਾ।
ਕਾਚੋ ਕੱਚਾ। ਉਹ ਕਹਿੰਦਾ, ਭੱਟ ਕਹਿੰਦਾ, ਕੌਣ ਕਹੇ ਸਤਿਗੁਰ ਮੋਏ, ਉਹ ਬਰਸੀਆਂ ਮਨਾਉਂਦੇ ਨੇ।
ਨਾਮ ਰੱਖ ਲਿਆ ਜੋਤੀ ਜੋਤ ਦਿਹਾੜਾ।
ਜੋਤੀ ਦੇ ਜੋਤ ਅੱਜ ਆ, ਜੋਤੀ ਜੋਤ ਤਾਂ ਪਹਿਲਾਂ ਹੀ ਮਿਲ ਗਏ ਸੀ, ਜੋਤੀ ਜੋਤ ਤਾਂ ਸਰੀਰ ਦੇ ਰਹਿੰਦੇ ਹੀ ਮਿਲ ਜਾਂਦਾ ਹੁੰਦਾ। ਆਹ ਤੱਤ ਵਿਚਾਰ ਤੋਂ ਪਹਿਲਾਂ ਜੋਤੀ ਜੋਤ ਮਿਲਿਆ ਹੋਇਆ ਇਹਨਾਂ ਦਾ ਪਤੰਦਰ ਇਹ।
ਹੂੰ
ਅੱਛਾ, ਤੱਤ ਵਿਚਾਰ ਕਹਿੰਦਾ ਜੋਤੀ ਜੋਤ ਦਾ ਜੋ ਮਿਲਿਆ ਸੀ, ਇਹਨਾਂ ਨੂੰ ਕੀ ਪਤਾ ਜੋਤੀ ਜੋਤ ਕੀ ਹੁੰਦੀ ਹੈ।
ਹੂੰ ਹੂੰ।
ਇਹ ਤਾਂ ਬੀਣੇ ਨੇ ਸਾਰੇ। ਜੇ ਤਾਂ ਹੁੰਦੇ ਗੁਰੂ ਵਾਲੇ, ਜਿਹੜਾ ਗੁਰੂ ਵਾਲੇ ਹੁੰਦੇ ਫਿਰ ਤਾਂ ਪਤਾ ਹੁੰਦਾ।
ਇਹਦਾ ਜਿੱਦਣ ਸਰੀਰ ਛੱਡਿਆ ਉਦੋਂ ਮੰਨਦੇ ਜੋਤੀ ਜੋਤ ਦਿਹਾੜਾ, ਉਹ ਤਾਂ ਫਿਰ ਸਾਰਿਆਂ ਨੇ ਛੱਡ ਦਿੰਦਾ, ਸਾਰਿਆਂ ਨੇ ਜੋਤੀ ਜੋਤ ਮਿਲ ਜਾਂਦਾ ਫਿਰ।
ਇਹਨਾਂ ਦੀ ਮੁਕਤੀ ਵੀ ਸਰੀਰ ਤੋਂ ਬਾਅਦ ਹੁੰਦੀ ਹੈ,
ਹਾਂ
ਸਰੀਰ ਤੇ ਮਰੇ ਤੇ ਮੁਕਤੀ ਮਿਲਣੀ ਹੈ ਇਹਨਾਂ ਨੂੰ। ਜਿਉਂਦਿਆਂ ਨੂੰ ਤਾਂ ਚਿੰਤਾ ਹੀ ਇਹਨਾਂ ਦੀ ਬਹੁਤ ਜ਼ਿਆਦਾ।
ਹਾਂ।
ਹਾਂ
ਗੁਰਬਾਣੀ ਕਹਿੰਦੀ ਮਰਨ ਮੁਕਤ ਕਿਨੇ ਪਾਈ
ਆਵਾ ਗਵਨ ਮਿਟੇ ਪ੍ਰਭ ਸੇਵ,
ਹਾਂ, ਆਵਾ ਗਵਣ ਮਿਟੇ ਪ੍ਰਭ ਸੇਵ, ਆਉਣਾ ਜਾਣਾ।
ਆਪ ਤਿਆਗ ਸਰਨ ਗੁਰਦੇਵ।
ਆ ਦੇਖ, ਆਵਾ ਗਵਣ ਮਿਟੇ ਪ੍ਰਭ ਸੇਵ, ਆਵਾ ਗਵਣ ਤਾਂ ਖਤਮ ਹੋ ਗਿਆ
ਆਪ ਤਿਆਗ ਸਰਨ ਗੁਰਦੇਵ।
ਗੁਰਬਾਣੀ ਦੇ ਵਿੱਚ। ਹਾਂ,
ਪ੍ਰਭ ਸੇ।
ਪ੍ਰਭ ਸੇਵ ਕੀ ਹੈ? ਉਹ ਤੱਤ ਵਿਚਾਰ ਹੈ, ਪ੍ਰਭ ਸੇਵ ਹੈ, ਹੋਰ ਕੁਝ ਨਹੀਂ ਹੈ।
ਤਤ ਵਿਚਾਰ ਕਹੇ ਜਨ ਸੱਚ ਆ ਜਿਹੜਾ।
ਤੱਤ ਵਿਚਾਰ ਹੈ, ਪ੍ਰਭ ਸੇਵ ਹੈ।
ਤਤ ਵਿਚਾਰ ਕਿਹਦੀ ਖੁਰਾਕ ਹੈ? ਤਤ ਗਿਆਨ। ਗਿਆਨ ਕਿਹਦੀ ਖੁਰਾਕ ਹੈ? ਬ੍ਰਹਮ ਗਿਆਨੀ ਦੀ ਖੁਰਾਕ ਹੈ। ਬ੍ਰਹਮ ਗਿਆਨੀ ਦਾ ਭੋਜਨ ਗਿਆਨ। ਇਹੀ ਸੇਵਾ, ਇਹੀ ਲੰਗਰ ਹੈ। ਉਹ ਲੰਗਰ ਹੈ, ਇਹ ਲੰਗਰ ਲਾਇਆ ਹੋਇਆ, ਸੇਵਾ ਤਾਂ ਉਹਦੀ ਹੈ। ਇਹ ਲੰਗਰ ਸ਼ਬਦ ਦਾ ਲੰਗਰ ਚੱਲੇ ਗੁਰ ਸ਼ਬਦ। ਇਹ ਗੁਰ ਸ਼ਬਦ ਦਾ ਲੰਗਰ ਇੱਥੇ ਆ ਕੇ ਚੱਲਣਾ, ਪਹਿਲਾਂ ਨਹੀਂ ਚੱਲਦਾ ਹੈਗਾ। ਪਹਿਲਾਂ ਕਿਵੇਂ ਚੱਲ ਜੂਗਾ? ਤਤ ਵਿਚਾਰ ਕਹੈ ਜਨ ਜਨਮ ਮਰੇ ਸੋ ਉਹਦਾ ਕੱਚੀ ਗੱਲ ਕਰੂਗਾ ਜਨਮ ਮਰਨ ਵਾਲੇ।
ਸਾਚਾ। ਕਾਚੋ ਕਾਚਾ।
ਉਹ ਜਿਹੜੇ ਮਹਾਂਪੁਰਸ਼ ਤੇ ਜਨਮ ਮਰਨ ਵਾਲੇ ਤੇ ਜਿਨ੍ਹਾਂ ਦੀਆਂ ਬਰਸੀਆਂ ਮਨਾਉਂਦੇ ਕੱਚੇ ਤੇ, ਉਹ ਕੱਚੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ। ਪਹਿਲਾਂ ਵੀ ਕਰਦੇ ਤੇ ਕੱਚੇ, ਹੁਣ ਵੀ ਕਰਦੇ ਨੇ ਕੱਚੇ, ਕਰ ਵੀ ਗਏ ਕੱਚੇ। ਇਹ ਕੱਚੀਆਂ ਵੀ ਕਰਦੇ ਰਹਿੰਦੇ ਹੀ ਨੇ।
ਉਹਦੇ ਕੱਚੇ ਉਹਦੇ ਕੱਚੇ ਕੱਚੇ
ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹਿ ਤੇਤੀ।
ਦੋਨੋਂ ਤੋਂ
ਹਾਂਜੀ।
ਆਵਾ ਗਵਨ ਮਿਟੇ ਪ੍ਰਭ ਸੇਵ, ਆਪ ਤਿਆਗ ਸਰਨ ਗੁਰਦੇਵ।
ਆਵਾ ਗਵਣ ਮਿਟੇ ਪ੍ਰਭ ਸੇਵ। ਆਵਾ ਗਵਣ ਜਿਹੜਾ ਮਿਟਾ ਹੈ, ਆਵਾ ਗਵਣ ਕਿਵੇਂ ਮਿਟਦਾ?
ਆਪ ਤਿਆਗ ਸਰਨ ਗੁਰਦੇਵ।
ਪ੍ਰਭ ਸੇਵ ਨਾਲ, ਲੰਗਰ ਚਲਾਉਣ ਨਾਲ। ਇਹੀ ਸੇਵ ਹੈ, ਇਹੀ ਸੇਵ ਕੀਤੀ ਹੈ। ਜਨਮ ਤੁਮਾਰੇ ਲੇਖੇ ਜਿਹੜਾ, ਉਹੀ ਪ੍ਰਭ ਸੇਵ ਹੈ ਨਾ। ਆਵਾ ਗਵਣ ਮਿਟੇ ਪ੍ਰਭ ਆਪ ਤਿਆਗ ਸ਼ਰਨ ਗੁਰਦੇਵ।
ਸੇਵ, ਸਰਨ ਗੁਰਦੇਵ।
ਆਪਣੀ ਮਰਜ਼ੀ ਤੇ ਅੱਗੀ ਹੋਈ ਹੈ, ਆਪ ਮਰਿਆ ਹੋਇਆ, ਸ਼ਰਨ ਗੁਰਦੇਵ। ਹਾਂਜੀ।
ਇਉ ਰਤਨ ਜਨਮ ਕਾ ਹੋਏ ਉਧਾਰ, ਹਰ ਹਰ ਸਿਮਰ ਪ੍ਰਾਣ ਆਧਾਰ।
ਇਸ ਤਰੀਕੇ ਨਾਲ ਜਿਹੜਾ ਜਨਮ ਰਤਨ ਮਿਲਿਆ ਆਪਾਂ ਨੂੰ, ਮਨੁੱਖਾ ਜਨਮ, ਇਹਦਾ ਆਧਾਰ ਹੋਣਾ ਤਾਂ ਇਹਦਾ ਪੂਰਾ ਮੁੱਲ ਵਟਿਆ ਜਾਣਾ,
ਕਿਉਂ ਕਿਉਂ
ਨਹੀਂ ਵਟਿਆ ਹੀ ਨਹੀਂ ਜਾਣਾ।
ਉਹ ਰਤਨ ਜਨਮ ਕਾ
ਹੋਇਆ ਆਧਾਰ।
ਇਉ ਰਤਨ ਜਨਮ ਕਾ ਹੋਏ ਉਧਾਰ, ਹਰ ਹਰ ਸਿਮਰ ਪ੍ਰਾਣ ਆਧਾਰ।
ਹਰ ਹਰ ਸਿਮਰਨ ਪ੍ਰਾਣ ਆਧਾਰ। ਹਰ ਜਿਹੜਾ ਪ੍ਰਾਣ ਆਧਾਰ ਹੈ ਉਹਦਾ ਸਿਮਰਨ ਕਰਦੇ ਰਹੋ। ਹੁਣ ਜੇ ਸਿਮਰਨ ਚੱਲਦਾ ਤਾਂ ਪ੍ਰਾਣ ਚੱਲਦਾ। ਜੇ ਹਰ ਦਾ ਸਿਮਰਨ ਚੱਲਦਾ ਤਾਂ ਪ੍ਰਾਣ ਚੱਲਦਾ। ਜੇ ਹਰ ਦਾ ਸਿਮਰਨ ਰੁਕ ਗਿਆ, ਆਖਾਂ ਜੀਵਾਂ ਵਿਸਰੇ ਮਰ ਜਾਊਂ।
ਜਿਸ ਤਰ੍ਹਾਂ ਮਰ ਜਾਉ।
ਬਿਸਰਦੀ ਸਾਰੇ ਨੀਂਦ ਆ ਜਾਣੀ, ਸੁਪਨਾ ਚਾਲੂ ਹੋ ਜਾਣਾ। ਬਿਸਰਦੀ ਸਾਰ ਨੀਂਦ ਆ ਜਾਣੀ, ਸੁਪਨਾ ਚਾਲੂ ਹੋ ਜਾਣਾ ਔਰ ਮੌਤ ਕੁਛ ਨਹੀਂ ਹੈਗੀ, ਫਿਰ ਸੁਪਨਾ ਸ਼ੁਰੂ ਹੋ ਜਾਣਾ। ਬਿਸਰੇ ਮਰ ਜਾਊਂ ਦਾ ਮਤਲਬ ਸੌ ਜਾਣਾ, ਸੌ ਜਾਣਾ, ਸੁਪਨਾ ਆ ਜਾਣਾ, ਫਿਰ ਚਾਲੂ ਹੋ ਜਾਣਾ। ਤੇ ਸੌ ਗਿਆ ਤਾਂ ਸੁਪਨਾ ਤੇ ਚਾਲੂ ਹੋਏ ਜਾਣਾ।
ਤਾਂ ਵਿਸਰਿਆ ਹੋਏ।
ਜੇ ਬਹੁਤਾ ਘੰਟਾ ਸੌ ਲਿਆ ਬਾਅਦ ਚਾਲੂ ਹੋ ਜੂ। ਜਗਾਊ ਕੌਣ ਉਹਨੂੰ ਸੁੱਤੇ ਨੂੰ? ਸਵਾਲ ਤਾਂ ਜਾਗੂ ਕਿਵੇਂ? ਜਾਗ ਨਹੀਂ ਸਕਦਾ ਇੱਕ ਵਾਰ ਸੁੱਤਾ ਬਿਨਾਂ ਸਰੀਰ ਤੇ।
ਨਾਮ ਨਾਲੇ ਜਾਗੂਗਾ।
ਇੱਕ ਵਾਰ ਸੌਂ ਗਿਆ ਜਦ ਜੋਤ ਦੇ ਵਿੱਚ, ਫਿਰ ਦੇਹ ਧਾਰੀ ਤੇ ਹੀ ਜਾਗੂਗਾ, ਪਹਿਲਾਂ ਨਹੀਂ ਜਾਗ ਸਕਦਾ, ਜਾਗ ਹੀ ਨਹੀਂ ਸਕਦਾ। ਫਿਰ ਤਾਂ ਜਨਮ ਲੈਣਾ ਹੀ ਪਊਗਾ, ਲੈਣੇ ਪੈਣਗੇ, ਪਤਾ ਨਹੀਂ ਕਿੰਨੇ ਜਨਮ ਲੈਣੇ ਪੈਣਗੇ ਤਾਂ ਜਾਗੂਗਾ। ਹਰ ਬਿਸਰਤ ਸਦਾ ਹਰ ਬਿਸਰਤ ਖੁਆਰੀ ਸ਼ੁਰੂ ਹੋ ਗਈ, ਕਿੰਨੇ ਜਨਮ ਲੈਣੇ ਪੈਣੇ ਨੇ ਪਤਾ ਹੀ ਕੋਈ ਨਹੀਂ।
ਖੁਆਰੀ।
ਕਦ ਜਾਗੂਗਾ, ਅਬ ਕੇ ਵਿਛੜੇ ਕਦੋਂ ਮਿਲਣਗੇ, ਹੁਣ ਤੇ ਵਿਛੜੇ ਮਿਲਾਂਗੇ ਕਦ ਕੋਈ ਪਤਾ ਹੀ ਨਹੀਂ ਹੈ ਕਿੰਨੇ ਜਨਮ ਹੋ ਜਾਣਗੇ। ਹਾਂਜੀ।
ਅਨਿਕ ਉਪਾਵ ਨ ਛੂਟਣ ਹਾਰੇ, ਸਿਮਰਤੀ ਸਾਸਤ ਵੇਦ ਵਿਚਾਰੇ।
ਜਿਆਦਾ ਜਿੰਨੇ ਮਰਜ਼ੀ ਉਪਾਅ ਕਰ ਲਿਓ, ਫੇਰ ਨਹੀਂ ਛੁਟਕਾਰਾ ਹੋਣਾ। ਜੇ ਹਰ ਇੱਕ ਵਾਰ ਹਰ ਦਾ ਲੜ ਛੁੱਟ ਗਿਆ, ਜੇ ਲਿਜਾਣਾ ਲੜ ਛੱਡਣਾ, ਪੀਡੀ ਪਾਈ ਗੰਢ, ਪਤਾ ਹੀ ਨਹੀਂ ਸੀ ਛੁੱਟ ਜਾਣਾ, ਲੜ ਛੁੱਟ ਗਿਆ, ਟੁੱਟ ਕੇ ਨਹੀਂ ਸੀ ਫੜਿਆ ਹੋਇਆ, ਲਾਪਰਵਾਹੀ ਨਾਲ ਫੜਿਆ ਹੋਇਆ ਸੀ। ਫਿਰ ਅਨਕ ਉਪਾਵ ਨਾ ਛੂਟਣ ਹਾਰੇ, ਉਹ ਸੁਪਨੇ ਚੋਂ ਨਹੀਂ ਫਿਰ ਬਾਹਰ ਨਿਕਲ ਸਕਦੇ, ਉਹ ਨੀਂਦ ਦੀ ਅਵਸਥਾ ਚੋਂ ਨਹੀਂ ਬਾਹਰ ਨਿਕਲ ਸਕਦੇ। ਫਿਰ ਐਸਾ ਨੀਂਦ ਨੇ ਦੱਬਣਾ, ਫਿਰ ਨਹੀਂ ਜਾਗ ਸਕਦੇ। ਅਨਕੋ ਉਪਾਵ ਨਾ ਛੂਟਣ ਹਾਰੇ,
ਸਿਮਰਤੀ ਸਾਸਤ ਵੇਦ ਵਿਚਾਰੇ।
ਸਿਮਰਤ ਸ਼ਾਸਤਰ ਵੇਦ ਜਿਹਨੇ ਮਰਜ਼ੀ ਵਿਚਾਰ ਲਿਓ, ਨਹੀਂ ਛੁੱਟਦੇ। ਸਿਮਰਤ ਸ਼ਾਸਤਰ ਵੇਦ ਵਿਚਾਰ ਲਿਓ, ਜਿਹਨੇ ਮਰਜ਼ੀ, ਨਹੀਂ ਛੁੱਟ ਸਕਦੇ। ਕੋਈ ਨਹੀਂ ਜਾਗਿਆ ਅਜ ਤੱਕ, ਨਾ ਜਾਗੇ ਇਹਨਾਂ ਚੋਂ।
ਇਹ ਅਨਕੋ ਭਾਵ ਹੈ।
ਅਨਕੋ ਬਾਬ ਜੀ ਹੈ, ਹੋਰ ਕੀ ਨੇ
ਉਹ ਦੱਸਦੇ ਹੀ ਬਾਪ ਨੇ ਉਹ।
ਉਪਾਅ ਦੱਸਦੇ ਨੇ, ਹੋਰ ਕੀ ਕਰਦੇ ਨੇ।
ਹਰ ਕੀ ਭਗਤੀ ਕਰੋ ਮਨ ਲਾਏ, ਮਨ ਬੰਛਤ ਨਾਨਕ ਫਲ ਪਾਏ।
ਜੇ ਛੁਟਕਾਰਾ ਲੈਣਾ ਉੱਥੋਂ, ਫਿਰ ਕੀ ਕਰੋ? ਹਰ ਕੀ ਭਗਤ ਕਰੋ, ਫਿਰ ਹਰ ਤੇ ਆ ਜਾਓ।
ਹਰ ਕੀ ਭਗਤ ਕਰੋ ਮਨ ਲਾਏ। ਸਾਰਾ ਹਰ ਤੇ ਹੀ ਜੋਰ ਆ।
ਹਰ ਕੀ ਭਗਤ ਕਰੋ ਮਨ ਮਾਹੈ, ਗੱਲ ਹਰ ਤੇ ਹੀ ਚੱਲਦੀ ਹੈ, ਗੱਲ ਕ੍ਰਿਸ਼ਨ ਤੇ ਹੀ ਚੱਲਦੀ ਹੈ।
ਮਨ ਲਾਏ।
ਪਰ ਕ੍ਰਿਸ਼ਨ ਹੈ ਕੌਣ? ਆਪਣਾ ਮੂਲ ਹੈ ਕ੍ਰਿਸ਼ਨ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਇਆ,
ਸਿਆਹ।
ਇਹੀ ਹੈ, ਹੋਰ ਕੌਣ? ਅਨਕੋ ਪਾਪ ਨ ਛੂਟਣ ਹਾਰੇ, ਸਿਮਰਤ ਸ਼ਾਸਤਰ ਵੇਦ ਵਿਚਾਰੇ।
ਹਰ ਕੀ ਭਗਤੀ ਕਰੋ ਮਨ ਲਾਏ।
ਸਿਮਰਤ ਸ਼ਾਸਤਰਾਂ ਦੇ ਮੂਰਤੀ ਬਣਾ ਕੇ ਰੱਖਤੀ, ਉਹ ਤਾਂ ਪੱਥਰ ਪਾਤਾ ਗਲ 'ਚ, ਗਲ ਪਾਥਰ ਕੈਸੇ ਤਰੇ ਅਥਾਹ ਸਮੁੰਦਰ ਭਵ ਸਾਗਰ, ਪੱਥਰ ਗਲ 'ਚ ਪਾਤਾ ਤੇਰੇ ਤਰ ਲੈ।
ਅਥਾਹ।
ਉਹ ਤਰਤਾ ਨਹੀਂ ਸੀ ਸਕਦਾ ਬਿਨਾਂ ਪੱਥਰ ਤੇ ਵੀ, ਉਹਦਾ ਪੱਥਰ ਹੋਰ ਬੰਨਤਾ ਤੈਨੂੰ।
ਹੋਰ ਭਾਗ ਨਹੀਂ।
ਹਾਂ ਹਾਂਜੀ। ਸਿਮਰਤ ਸ਼ਾਸਤਰ ਵੇਦ ਵਿਚਾਰੇ, ਇਸ ਕਰਕੇ ਹੁਣ ਮਨ ਲਾ ਕੇ ਹਰ ਕੀ ਭਗਤ ਕਰੋ, ਹਰ ਕੇ ਸੰਤ ਬਣ ਜਾਓ।
ਹਰ ਕੀ ਭਗਤੀ ਕਰੋ ਮਨ ਲਾਏ।
ਹਰ ਕੇ ਸੰਤ ਬਣ ਜਾਓ, ਹਰ ਨਾਲ ਜੁੜ ਜਾਓ, ਆਪਣੇ ਮੂਲ ਨਾਲ ਜੁੜ ਜਾਓ। ਭਗਤ ਮਨ ਬੰਛਤ ਨਾਨਕ ਫਲ ਪਾਏ।
ਮਨ ਬੰਛਤ ਨਾਨਕ ਫਲ ਪਾਏ।
ਜੋ ਮਨ ਦੇ ਵਿੱਚ ਇੱਛਾ ਹੈ ਉਹ ਫਲ ਪ੍ਰਾਪਤ ਹੋ। ਜੋ ਮਨ ਦੇ ਵਿੱਚ ਇੱਛਾ ਹੈ, ਜੋ ਇੱਛਾ ਨਾਲ ਤੁਸੀਂ ਜਨਮ ਲਿਆ ਸੀ, ਜਿਹੜੀ ਇੱਛਾ ਕਰਕੇ ਜਨਮ ਲਿਆ ਸੀ, ਉਹੀ ਇੱਛਾ ਪੂਰੀ ਹੋਈ। ਹਾਂ,
ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੇ ਮੂਰਖ ਮਨਾ।
ਆ ਜਿਹੜਾ ਧਨ ਹੈ, ਕਹਿੰਦੇ ਤੇਰੇ ਨਾਲ ਤਾਂ ਜਾਣਾ ਨਹੀਂ, ਫਿਰ ਵੀ ਤੂੰ ਮੂਰਖ ਬਣਿਆ, ਨਾਲ ਤੈਨੂੰ ਪਤਾ ਹੈ ਕੌਰੂ ਦੀਆਂ ਕਹਾਣੀਆਂ ਸੁਣਾਉਂਦੇ ਵੀ ਮਾਂ ਕਹਿੰਦੀ ਸੂਈ ਲੈ ਜਾ ਨਾਲ, ਕਹਿੰਦੀ ਸੂਈ ਨਹੀਂ ਜਾਣੀ, ਫਿਰ ਤੂੰ ਕਾਹਦੇ ਲਿਪਟਿਆ ਹੋਇਆ ਵੀ ਨਾਲ? ਲੋਕਾਂ ਨੂੰ ਕਹਾਣੀਆਂ ਸੁਣਾਉਂਦੇ ਹੋ, ਆਪ ਲਿਪਟੇ ਹੋਏ ਹੋ।
ਸੰਗ ਨਾ ਚਾਲਸ ਤੇਰੇ ਧਨਾ,
ਇਹ ਤਾਂ ਜੇ ਨਾਲ ਨਹੀਂ ਜਾਂਦਾ, ਤੂੰ ਕਿਉਂ ਲਪਟਾਇਆ ਮੂਰਖ ਮਨ? ਕਿਉਂ ਇਹਦੇ ਨਾਲ ਲਿਪਟਿਆ?
ਤੂੰ ਕਿਆ ਲਪਟਾਵੇ ਮੂਰਖ ਮਨਾ।
ਹਾਂ, ਲਿਪਟਿਆ ਹੋਇਆ ਕਿਉਂ ਫਿਰ ਇਸ ਧਨ? ਹਾਂ,
ਸੁਤ ਮੀਤ ਕੁਟੰਬ ਅਰ ਬਨਤਾ, ਇਨ ਤੇ ਕਹੂੰ ਤੁਮ ਕਬਨ ਸਨਾਥਾ।
ਸੁੱਤ ਹੈ, ਬੱਚੇ ਨੇ, ਮਿੱਤਰ ਨੇ, ਮੀਤ, ਬਨਤਾ ਘਰ ਵਾਲੀ ਹੈ, ਕੁਟੰਬ ਹੈ,
ਬਨਤਾ ਕੁਟੰਬ ਅਰ ਬਨਤਾ,
ਬਨਤਾ ਇਸਤਰੀ ਹੈ। ਦੱਸ ਕਿਹੜਾ ਸਾਥ ਦਊ ਤੇਰਾ ਇਹਨਾਂ?
ਇਨ ਤੇ ਕਹੂੰ ਤੁਮ ਕਵਨ ਸਨਾਥਾ।
ਕਿਹੜਾ ਸਾਥ ਦੇਣ ਵਾਲਾ ਬਈ? ਸਾਥ ਚੱਲਣ ਵਾਲਾ ਕੌਣ ਹੈ ਤੇਰੇ? ਕੋਈ ਵੀ ਨਹੀਂ। ਤੇ ਫਿਰ ਪਤਾ ਹੀ ਨਹੀਂ ਰਹਿਣਾ ਕੌਣ ਸੀ ਕੌਣ ਨਹੀਂ। ਸਨਾਥਾ ਨਹੀਂ ਹੈ ਕੋਈ, ਸਾਥ ਚੱਲਣ ਵਾਲਾ ਨਹੀਂ ਹੈ ਕੋਈ ਵੀ।
ਰਾਜ ਰੰਗ
ਹਾਂ,
ਰਾਜ ਰੰਗ ਮਾਇਆ ਬਿਸਥਾਰ, ਇਨ ਤੇ ਕਹੂੰ ਨਾ ਕਵਨ ਛੁਟਕਾਰ।
ਇਨ ਤੇ ਕਹੋ ਕਮਲ ਛੁਟਕਾਰ, ਇਨ ਤੇ ਕਹੋ ਕਮਲ ਛੁਟਕਾਰ
ਇਨ ਤੇ ਕਹੋ ਕਵਨ ਛੁਟਕਾਰ।
ਰਾਗ ਰੰਗ ਮਾਇਆ ਵਿਸਤਾਰਾ, ਰਾਗ ਰੰਗ ਹੈ ਬਾਕੀ ਰਾਜਾਂ ਦੇ। ਗੁਰਦੁਆਰਿਆਂ 'ਚ ਵੀ ਰਾਗ ਰੰਗ ਹੀ ਹੈ, ਕੀਰਤਨ ਦਰਬਾਰ ਹੁੰਦਾ, ਰਾਗ ਰੰਗ ਹੀ ਹੈ, ਹੋਰ ਕੀ ਹੈ?
ਜਾਂ ਮਾਇਆ ਦਾ ਵਿਸਤਾਰ।
ਜਾਂ ਮਾਇਆ ਦਾ ਵਿਸਤਾਰ ਹੈ ਉੱਥੇ। ਇਹਦੇ ਤਾਂ ਛੁਟਕਾਰਾ ਹੀ ਨਹੀਂ ਸੀ ਲਿਖਿਆ, ਤੁਸੀਂ ਇਹੀ ਬਣਾ ਕੇ ਬਹਿ ਗਏ। ਅਸਲ ਛੁਟਕਾਰਾ ਨਹੀਂ ਦੇਣਾ ਤੁਸੀਂ ਚਾਹੁੰਦੇ ਵੀ ਪਬਲਿਕ ਛੁੱਟ ਜਵੇ। ਸਾਰਾ ਅਡੰਬਰ ਇਹ ਬਣਾਇਆ ਵੀ ਪਬਲਿਕ ਨਾਮ ਵੱਲੋਂ ਜਾਏ ਨਾ ਸਕੇ, ਮੁਕਤੀ ਕਿਸੇ ਨੂੰ ਮਿਲੇ ਹੀ ਨਾ। ਕਿ ਬੀਜੇਪੀ ਵਾਲਿਆਂ ਦੇ ਨਾਲ ਇਸ ਗੱਲ ਦੀ ਭਾਈਵਾਲੀ ਆ, ਉਹ ਕਹਿੰਦੇ ਤੁਸੀਂ ਆਪਾਂ ਬਸ ਪਤਾ ਨਾ ਲੱਗ ਜਾਏ ਲੋਕਾਂ ਨੂੰ, ਐਸਾ ਤਾਣਾ ਬਾਣਾ ਬੁਣੋ ਪਤਾ ਲੱਗ ਨਾ ਜਾਵੇ, ਜਾਣ ਕਿਸੇ ਨੂੰ ਦੇਣਾ ਨਹੀਂ। ਆਪਾਂ ਨੇ ਜਾਣਾ ਨਹੀਂ, ਇਹਨਾਂ ਨੂੰ ਜਾਣ ਦੇਣਾ ਨਹੀਂ। ਆਪਾਂ ਤਾਂ ਨਰਕਾਂ ਜਾਣਾ ਹੀ ਇਹਨਾਂ ਨੂੰ ਨਾਲ ਲੈ ਚੱਲੀਏ, ਆਪਣੇ ਮਿਲਣ ਵਾਲੇ ਹੀ ਨੇ ਸਾਥੀ ਨੇ। ਇਹਨਾਂ ਨਾਲ ਆਪਣਾ ਬੜਾ ਪ੍ਰੇਮ ਹੈ, ਇਹਨਾਂ ਖਾਤਰ ਇੱਥੇ ਵੀ ਲੜਿਆ, ਗਾਹਾਂ ਵੀ ਲੜਾਂਗੇ। ਇਲੈਕਸ਼ਨ ਇਹਨਾਂ ਦੇ ਸਿਰ ਤੇ ਹੀ ਲੜਦੇ ਨੇ। ਹਾਂਜੀ,
ਅਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਸਾਰੀ।
ਅਸ਼ਵ ਹਸਤੀ, ਘੋੜੇ, ਹਾਥੀ, ਰਥ, ਸਵਾਰੀਆਂ ਨੇ ਜਿਹੜੀਆਂ ਆਈਆਂ ਤੇ ਇਹ ਸਭ ਝੂਠਾ ਡੰਪ ਹੈ, ਝੂਠ ਦਾ ਪਸਾਰਾ ਸਾਰਾ ਹੀ, ਝੂਠ ਪਸਾਰੀ, ਇਹ ਝੂਠ ਦਾ ਪਸਾਰਾ ਹੈ, ਇਹਦੇ ਨਾਲ ਛੁਟਕਾਰਾ ਨਹੀਂ ਹੈ।
ਰਥ ਅਸਵਾਰੀ, ਰਥ ਅਸਵਾਰੀ, ਝੂਠਾ ਡੰਫ ਝੂਠ ਪਸਾਰੀ।
ਛੁਟਕਾਰਾ ਇਹਦੇ ਨਾਲ ਨਹੀਂ ਹੈ।
ਜਿਨੀ ਦੀਏ ਤਿਸ ਬੁੱਝੇ ਨਾ ਬੇਗਾਨਾ, ਨਾਮ ਵਿਸਾਰ ਨਾਨਕ ਪਛਤਾਨਾ।
ਜਿਹਨੇ ਦਿੱਤੇ ਨੇ ਇਹ ਤੈਨੂੰ ਘੋੜੇ, ਰਥ, ਅਸਵਾਰੀਆਂ, ਰਾਜ, ਤਿਸ ਬੁੱਝੇ ਨਾ ਬੇਗਾਨਾ, ਇਹ ਬੇਗਾਨਾ ਬਣ ਗਿਆ, ਉਹਦਾ ਨਹੀਂ ਬਣਿਆ।
ਬੇਗਾਨਾ।
ਜਿਹਨੇ ਦਿੱਤੇ ਨੇ ਉਹਦਾ ਤਾਂ ਰਿਹਾ ਹੀ ਨਹੀਂ ਹੁਣ। ਹੁਣ ਤਾਂ ਇਹਦੇ ਧੀਆਂ ਪੁੱਤ ਨੇ, ਕਿਸੇ ਦਾ ਬਾਪ ਹੈ, ਕਿਸੇ ਦਾ
ਸਭ ਦਿਸ ਆਪਣਾ ਗ੍ਰਾਮ ਪਰਾਇਆ।
ਹਾਂ, ਉਹਨੂੰ ਬੇਗਾਨਾ ਬਣਾ ਲਿਆ, ਬਾਕੀ ਆਪਣੇ ਬਣਾ ਲਏ ਸਾਰੇ। ਆਪ ਕਿਸੇ ਦਾ ਬਣ ਗਿਆ, ਆਪਣੇ ਕੋਈ ਹੋਰ ਬਣਾ ਲਏ, ਜਿਹਨੇ ਸਭ ਕੁਝ ਦਿੱਤਾ ਉਹਨੂੰ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਬੁੱਝੇ ਨਾ ਬੇਗਾਨਾ, ਨਾਮ ਵਿਸਾਰ ਨਾਨਕ ਪਛਤਾਨਾ। ਨਾਨਕ ਕਹਿੰਦਾ ਸੱਚ ਨੂੰ ਵਿਸਾਰ ਕੇ ਪਛਤਾਇਆ, ਪਛਤਾਇਆ। ਜਿਹੜਾ ਵੀ ਪਛਤਾਇਆ, ਪਛਤਾਨਾ ਲਿਖਿਆ ਲਫ਼ਜ਼।
ਪਛਤਾਨਾ।
ਜਿਹੜਾ ਵੀ ਪਛਤਾਇਆ, ਸੱਚ ਨੂੰ ਵਿਸਾਰ ਕੇ ਪਛਤਾਇਆ, ਤੂੰ ਵੀ ਪਛਤਾਏਂਗਾ। ਤੂੰ ਸੱਚ ਨੂੰ ਵਿਸਾਰਤਾ, ਜਿਹੜਾ ਵੀ ਪਛਤਾਇਆ ਸੱਚ ਨੂੰ ਵਿਸਾਰ ਕੇ, ਨਾਮ ਨੂੰ ਵਿਸਾਰ ਕੇ ਪਛਤਾਇਆ ਹੀ ਹੈ। ਉਹਨੂੰ ਇਸ਼ਾਰਾ ਕਰਦਾ ਵੀ ਤੈਂ ਪਛਤਾਉਣਾ, ਨਹੀਂ ਪਛਤਾਉਣਾ ਤੇਰੀ ਮਰਜ਼ੀ, ਆਪਸ਼ਨ ਛੱਡਤੀ। ਹਾਂ।